ਆਓ ਅੱਜ ਨਾਮ ਜਪਣ ਵਾਲੀ ਰੂਹ ਦਾ ਪ੍ਰੈਕਟੀਕਲ ਸੁਣਦੇ ਹਾਂ, ਜਿਸ ਨੂੰ ਸੁਣ ਕੇ ਸਾਡੇ ਮਨ ਦੇ ਵਿੱਚ ਵੈਰਾਗ ਚਾਅ ਪੈਦਾ ਹੋਵੇਗਾ ਕਿ ਕਾਸ਼ ਸਾਡੇ ਨਾਲ ਵੀ ਅਜਿਹਾ ਹੋ ਜਾਵੇ। ਅਜਿਹੇ ਅਨੁਭਵ ਕਿਸੇ ਕਰਾਮਾਤਾਂ ਤੋਂ ਘੱਟ ਨਹੀਂ ਹੁੰਦੇ। ਗੁਰੂ ਸਾਹਿਬ ਜਦੋਂ ਖੁਸ਼ ਹੋ ਜਾਂਦੇ ਜੀਵ ਤੇ, ਉਦੋਂ ਹੀ ਇਹ ਕਰਾਮਾਤਾਂ ਹੁੰਦੀਆਂ ਨੇ। ਗੁਰਮੁਖ ਪਿਆਰੇ ਆਪਣਾ ਪ੍ਰੈਕਟੀਕਲ ਦੱਸਦੇ, ਕਹਿੰਦੇ ਕਿ ਮੈਂ ਸਿਮਰਨ ਕਰਦਾ ਪਿਆ ਸੀ ਤੇ ਮੇਰੇ ਕੰਨਾਂ ਦੇ ਵਿੱਚ ਕਹਿੰਦੇ ਆਵਾਜ਼ ਪੈ ਰਹੀ ਸੀ, ਏਕੋ ਹੈ ਵੀ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਕਹਿੰਦੇ ਉਹਨਾਂ ਦੀ ਸੁਰਤੀ ਦੇ ਵਿੱਚ ਅਜਿਹੇ ਕਈ ਸ਼ਬਦ ਆਏ ਵੀ ਜਿੱਥੇ ਪਰਮਾਤਮਾ ਦਾ ਜ਼ਿਕਰ ਕੀਤਾ ਗਿਆ। ਗੁਰਮੁਖ ਪਿਆਰੇ ਕਹਿੰਦੇ ਕਿ ਜਦੋਂ ਅਜਿਹੇ ਸ਼ਬਦ ਮੇਰੇ ਧਿਆਨ ਦੇ ਵਿੱਚ ਆਏ, ਸੁਰਤੀ ਦੇ ਵਿੱਚ ਆਏ, ਤਾਂ ਮੈਂ ਕਿਹਾ ਵੀ ਇੱਕ ਤੋਂ ਗੱਲ ਸਮਝਣੀ ਆ। ਜਦ ਗੁਰਬਾਣੀ ਇੱਕ ਦੀ ਗੱਲ ਕਰਦੀ ਪਈ ਆ ਤਾਂ ਇੱਕ ਤੋਂ ਹੀ ਸਮਝਣੀ ਚਾਹੀਦੀ। ਕਹਿੰਦੇ ਮੈਂ ਉਸੇ ਸਮੇਂ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਮੇਰੇ ਸਿਰ ਤੇ ਹੱਥ ਰੱਖ ਕੇ ਮੈਨੂੰ ਇਹ ਸਾਰੀਆਂ ਹੀ ਗੱਲਾਂ ਸਮਝਾ ਦਿਓ। ਮੇਰਾ ਕਹਿੰਦੇ ਨਾਮ ਅਭਿਆਸ ਉਸੇ ਤਰ੍ਹਾਂ ਚੱਲਦਾ ਰਿਹਾ। ਮੈਂ ਕਹਿੰਦੇ ਜੌਬ ਤੇ ਜਾਂਦਾ ਹੁੰਦਾ ਸੀ। ਜਦੋਂ ਮੈਂ ਕਹਿੰਦੇ ਜੌਬ ਤੇ ਜਾਂਦਾ ਹੁੰਦਾ ਸੀ ਤਾਂ ਜਿੰਨੇ ਉੱਥੇ ਉਹਨਾਂ ਦੇ ਕੋਲ ਆਉਂਦੇ ਹੁੰਦੇ ਸੀ ਜੌਬ ਤੇ, ਤਾਂ ਕਹਿੰਦੇ ਮੈਂ ਉਹਨਾਂ ਨੂੰ ਕਦੀ ਵੀ ਕਸਟਮਰ ਨਹੀਂ ਸਮਝਿਆ ਵੀ ਇਹ ਮੇਰਾ ਗਾਹਕ ਆ। ਗੁਰਮੁਖ ਪਿਆਰੇ ਇੰਨੇ ਵੈਰਾਗੀ, ਇੰਨੇ ਪੱਕੇ ਨਾਮ ਅਭਿਆਸੀ, ਇੰਨਾ ਪਿਆਰ ਮਾਲਕ ਦੇ ਨਾਲ ਪੈ ਗਿਆ। ਕਹਿੰਦੇ ਜਦੋਂ ਉਹ ਆਉਂਦੇ ਸੀ ਜੀਵ ਤਾਂ ਇੱਦਾਂ ਲੱਗਦਾ ਸੀ ਮੈਨੂੰ ਕਿ ਜਿਵੇਂ ਵਾਹਿਗੁਰੂ ਆਪ ਆ ਗਏ। ਕਹਿੰਦੇ ਮੈਂ ਆਪਣੇ ਬੌਸ ਦੇ ਵਿੱਚ ਵੀ, ਜੋ ਉਹਨਾਂ ਦਾ ਉਸਤਾਦ ਸੀ ਉੱਥੇ ਆਫਿਸ ਦਾ ਬੌਸ ਸੀ, ਉਹਦੇ ਵਿੱਚ ਵੀ ਉਹਨਾਂ ਨੇ ਵਾਹਿਗੁਰੂ ਨੂੰ ਵੇਖਣਾ ਸ਼ੁਰੂ ਕੀਤਾ। ਜਿਹੜੇ ਕਹਿੰਦੇ ਮੇਰੇ ਤੋਂ ਥੱਲੇ ਕਰੂ ਮੈਂਬਰ ਸੀਗੇ, ਉਹਨਾਂ ਦੇ ਵਿੱਚ ਵੀ ਮੈਨੂੰ ਉਹ ਰੱਬ ਦਿਖਾਈ ਦੇਣਾ ਸ਼ੁਰੂ ਹੋ ਗਿਆ। ਕਹਿੰਦੇ ਮੈਂ ਜਿੱਥੇ ਜਿੱਥੇ ਜਾਂਦਾ ਸੀ, ਜੇ ਮੈਂ ਕਿਤੇ ਦੁਕਾਨ ਤੇ ਵੀ ਜਾਂਦਾ ਸੀ, ਉੱਥੇ ਵੀ ਮੈਨੂੰ ਉਹ ਦੁਕਾਨਦਾਰ ਨਹੀਂ, ਮੈਨੂੰ ਉਹ ਪਰਮਾਤਮਾ ਹੀ ਦਿਖਾਈ ਦਿੰਦਾ ਸੀ। ਕਹਿੰਦੇ ਜਿੱਥੇ ਜਿੱਥੇ ਮੈਂ ਵਿਚਰਦਾ ਸੀ, ਉੱਥੋਂ ਕਹਿੰਦੇ ਇੱਕ ਤੋਂ ਖੇਡ ਸ਼ੁਰੂ ਹੋ ਗਈ ਕਿ ਸਾਰੇ ਪਾਸੇ ਉਹ ਇੱਕ ਹੀ ਆ। ਕਹਿੰਦੇ ਇਸ ਚੀਜ਼ ਨੂੰ ਸਮਝਣ ਲਈ, ਮੰਨਣ ਲਈ, ਕਰਨ ਲਈ ਕਾਫੀ ਸਮਾਂ ਲੱਗ ਗਿਆ। ਇਹ ਕਹਿਣਾ ਤਾਂ ਕਹਿੰਦੇ ਬੜਾ ਆਸਾਨ ਆ ਕਿ ਸਾਰਿਆਂ ਦੇ ਵਿੱਚ ਵਾਹਿਗੁਰੂ ਦਿਸਦਾ, ਪਰ ਹੈ ਮੁਸ਼ਕਿਲ ਜੇ ਮਾਲਕ ਆਪ ਕਿਰਪਾ ਕਰਨ। ਪਰ ਕਹਿੰਦੇ ਇਸ ਨੂੰ ਪ੍ਰੈਕਟੀਕਲ ਦੇ ਵਿੱਚ ਲੈ ਕੇ ਆਉਣਾ ਸੌ ਪਰਸੈਂਟ, ਇਹ ਜੇ ਵਾਹਿਗੁਰੂ ਆਪ ਕਿਰਪਾ ਕਰਨ ਤਾਂ ਹੀ ਹੋ ਸਕਦਾ। ਕਹਿੰਦੇ ਉਸ ਦਿਨ ਤੋਂ ਬਾਅਦ ਮੈਨੂੰ ਅਹਿਸਾਸ ਹੋਇਆ ਕਿ ਮੈਂ ਜੋ ਇਹ ਸਾਰਿਆਂ ਵਿੱਚ ਵਾਹਿਗੁਰੂ ਦਿਸਦਾ ਹੈ ਮੰਨਦਾ ਹਾਂ। ਕਹਿੰਦੇ ਕਈ ਵਾਰ ਅੰਦਰੋਂ ਮਨ ਨਹੀਂ ਕਰਦਾ ਸੀ ਕਿ ਨਹੀਂ ਨਹੀਂ ਵਾਹਿਗੁਰੂ ਨਹੀਂ ਹੈ, ਪਰ ਕਹਿੰਦੇ ਫੇਰ ਅੰਦਰੋਂ ਆਵਾਜ਼ ਆਉਂਦੀ ਸੀ ਕਿ ਉਹੀ ਆ। ਇੱਕ ਵਾਰ ਕਹਿੰਦੇ ਮੇਰਾ ਐਕਸੀਡੈਂਟ ਹੋਇਆ, ਮੈਂ ਛੋਟਾ ਸੀ, ਮੇਰਾ ਐਕਸੀਡੈਂਟ ਹੋਇਆ ਤਾਂ ਜਿਹਦੇ ਨਾਲ ਐਕਸੀਡੈਂਟ ਹੋਇਆ, ਹਾਲਾਂਕਿ ਕਹਿੰਦੇ ਉਹਨੇ ਮੇਰੇ ਵਿੱਚ ਮਾਰਿਆ, ਪਰ ਕਹਿੰਦੇ ਮੈਨੂੰ ਉਹਦੇ 'ਤੇ ਕੋਈ ਗੁੱਸਾ ਨਹੀਂ ਆਇਆ, ਮੈਂ ਹੱਸਦਾ ਪਿਆ ਸੀ ਉਹਨੂੰ ਵੇਖ ਕੇ। ਕਹਿੰਦੇ ਹੱਸਦਾ ਮੈਂ ਤਾਂ ਪਿਆ ਸੀ ਕਿ ਪਤਾ ਨਹੀਂ ਮਾਲਕ ਨੇ ਮੇਰੇ 'ਤੇ ਕਿੱਡੀ ਵੱਡੀ ਕਿਰਪਾ ਕੀਤੀ ਹੈ ਕਿ ਐਕਸੀਡੈਂਟ ਇਸ ਤੋਂ ਵੀ ਵੱਡਾ ਹੋ ਸਕਦਾ ਸੀ, ਮੈਨੂੰ ਮਾਲਕ ਨੇ ਬਚਾ ਲਿਆ। ਕਹਿੰਦੇ ਮੇਰੇ ਜੋ ਗੁਰਮੁਖ ਸੀ, ਵਾਈਫ ਸੀ, ਉਹ ਮੈਨੂੰ ਕਹਿੰਦੇ ਵੀ ਤੁਸੀਂ ਉਹ ਤੁਹਾਡੇ ਵਿੱਚ ਉਹਨਾਂ ਨੇ ਇਹ ਐਕਸੀਡੈਂਟ ਹੋਇਆ, ਤੁਹਾਡਾ ਐਕਸੀਡੈਂਟ ਕੀਤਾ ਉਹਨਾਂ ਨੇ, ਕਿ ਤੁਸੀਂ ਉਹਨਾਂ ਨੂੰ ਕਿਹਾ ਕੁਝ ਨਹੀਂ।
ਤੁਸੀਂ ਉਹਨਾਂ ਨੂੰ ਕਹੋ ਕਿ ਤੂੰ ਇਹ ਐਕਸੀਡੈਂਟ ਕਿਉਂ ਕਰਵਾਇਆ। ਗੁਰਮੁਖ ਕਹਿੰਦੇ ਮੇਰਾ ਉਹਨੂੰ ਕੁਛ ਕਹਿਣ ਨੂੰ ਮਨ ਹੀ ਨਹੀਂ ਕੀਤਾ। ਗੁਰਮੁਖ ਕਹਿੰਦੇ ਕਿ ਮੈਂ ਉਹਦੇ ਵੱਲ ਦੇਖ ਕੇ ਹੱਸਦਾ ਪਿਆ ਸੀ, ਉਹ ਮੇਰੇ ਵੱਲ ਵੇਖ ਕੇ ਹੱਸਦੇ ਪਏ ਸੀ। ਕਹਿੰਦੇ ਮੇਰੇ ਗੁਰਮੁਖ ਕਹਿੰਦੇ ਕਿ ਜੇ ਤੁਹਾਡੀ ਜਗ੍ਹਾ ਕੋਈ ਹੋਰ ਹੁੰਦਾ ਤਾਂ ਸ਼ਾਇਦ ਉਹਨੂੰ ਕੁੱਟਦਾ, ਮਾਰਦਾ ਤੇ ਉਹਦੇ ਉੱਤੇ ਗੁੱਸਾ ਵੀ ਕਰਦਾ। ਗੁਰਮੁਖ ਪਿਆਰੇ ਕਹਿੰਦੇ ਕਿ ਜਦੋਂ ਆਪਾਂ ਇੱਕ ਤੋਂ ਸ਼ੁਰੂ ਕਰਾਂਗੇ, ਜਿਵੇਂ ਗੁਰਬਾਣੀ ਸਾਨੂੰ ਸਮਝਾਉਂਦੀ ਹੈ, ਇੱਕ ਦੀ ਹੀ ਗੱਲ ਕਰਦੀ ਹੈ, ਫਿਰ ਕਹਿੰਦੇ ਸਾਡੇ ਨਾਲ ਜਿੰਨੇ ਵੀ ਪ੍ਰੈਕਟੀਕਲ ਹੋਣਗੇ, ਸਭ ਤੋਂ ਵੱਡਾ ਕਹਿੰਦੇ ਜੋ ਚੇਂਜ ਆਵੇਗਾ ਉਹ ਆਵੇਗਾ ਸਾਡੇ ਬੋਲਣ ਤੇ, ਵੇਖਣ ਤੇ, ਸੁਣਨ ਤੇ। ਇਹ ਜੀਵ ਜੋ ਆ ਇਹ ਭਾਣੇ ਦੇ ਵਿੱਚ ਵਿਚਰਨਾ ਸ਼ੁਰੂ ਹੋ ਜਾਂਦਾ। ਪਹਿਲਾਂ ਪਹਿਲਾਂ ਕਹਿੰਦੇ ਮੈਨੂੰ ਇੱਦਾਂ ਲੱਗਦਾ ਸੀ ਕਿ ਨਹੀਂ, ਇਹ ਜੋ ਹੋ ਰਿਹਾ ਇਹ ਠੀਕ ਨਹੀਂ ਹੈ, ਪਰ ਕਹਿੰਦੇ ਜਿਉਂ ਹੀ ਮਨ ਮਾਲਕ ਦੇ ਭਾਣੇ ਵਿੱਚ ਆਉਂਦਾ ਫਿਰ ਪਤਾ ਲੱਗਦਾ ਕਿ ਹਾਂ ਇਹ ਠੀਕ ਆ, ਇਹੀ ਭਲਾ ਹੈ। ਕਹਿੰਦੇ ਇੱਕ ਵਾਰੀ ਸਾਡਾ ਜਿਹੜਾ ਆਫਿਸ ਦੇ ਵਿੱਚ ਬੌਸ ਸੀ ਨਾ, ਕਹਿੰਦੇ ਉਹ ਮੈਨੂੰ ਕਹਿੰਦਾ ਵੀ ਤੈਨੂੰ ਨਾ ਕੱਢਣਾ ਪੈਣਾ ਕੰਮ ਤੋਂ। ਕਹਿੰਦੇ ਮੈਂ ਉਹਨਾਂ ਨੂੰ ਮੂਹਰੇ ਕਿਹਾ ਵੀ ਠੀਕ ਆ, ਤੇਰਾ ਹੁਕਮ ਆ, ਤੂੰ ਕੱਢ ਸਕਦਾ। ਕਹਿੰਦੇ ਇੱਦਾਂ ਕਿਹਾ ਜਦੋਂ ਮੈਂ ਉਹਨੂੰ, ਤਾਂ ਉਹਨੇ ਮੈਨੂੰ ਕਹਿੰਦੇ ਕੰਮ ਤੋਂ ਕੱਢਿਆ ਹੀ ਨਹੀਂ। ਮੁੜ ਕੇ ਕਹਿੰਦੇ ਉਹਨੇ ਇੱਕ ਵਾਰੀ ਨਹੀਂ ਕਿਹਾ ਕਿ ਤੂੰ ਜਾਂ ਕੰਮ ਤੋਂ ਇੱਥੋਂ ਨਿਕਲ ਜਾ ਜਾਂ ਚਲਾ ਜਾ ਜਾਂ ਹਟ ਜਾ। ਕਹਿੰਦੇ ਮੈਨੂੰ ਤਾਂ ਵਾਹਿਗੁਰੂ ਦੀਂਹਦਾ ਸੀ ਕਿ ਮੈਂ ਵਾਹਿਗੁਰੂ ਨੂੰ, ਕਿ ਮੈਂ ਤਾਂ ਵਾਹਿਗੁਰੂ ਨੂੰ ਕਹਿੰਦਾ ਸੀ ਕਿ ਤੇਰਾ ਹੁਕਮ ਆ, ਠੀਕ ਆ, ਜੇ ਤੂੰ ਕੱਢਣਾ ਕੱਢ ਦੇ। ਕਹਿੰਦਾ ਬੌਸ ਮੂਹਰੇ ਕਹੀ ਜਾਂਦਾ ਸੀ ਕਿ ਕੀ ਤੇਰਾ ਹੁਕਮ ਆ, ਕੀ ਕਹੀ ਜਾਂਦਾ, ਕੀ ਤੇਰਾ ਹੁਕਮ ਆ। ਜਦੋਂ ਕਹਿੰਦੇ ਸਾਡੀ ਬਾਣੀ ਦੇ ਨਾਲ ਸਾਂਝ ਪੈ ਜਾਂਦੀ, ਸਭ ਤੋਂ ਪਹਿਲਾਂ ਇਹ ਹੁੰਦਾ ਆ ਕਿ ਬੋਲਣ ਦਾ, ਸੁਣਨ ਦਾ, ਸੋਚਣ ਦਾ, ਦੇਖਣ ਦਾ ਤਰੀਕਾ, ਨਜ਼ਰੀਆ ਬਦਲ ਜਾਂਦਾ। ਸੋ ਵਾਹਿਗੁਰੂ ਦੇਖੋ, ਇਹ ਆ ਨਾਮ ਦੀ ਤਾਕਤ, ਬਾਣੀ ਦੀ ਤਾਕਤ, ਸਾਨੂੰ ਸਾਰਿਆਂ ਦੇ ਵਿੱਚ ਵਾਹਿਗੁਰੂ ਦਿਸਣਾ ਸ਼ੁਰੂ ਹੋ ਜਾਂਦਾ। ਇਹ ਜਿਹੜੇ ਪੰਜ ਦੂਤ ਆ ਇਹ ਪਿੱਛੇ ਹਟ ਜਾਂਦੇ, ਕਿਉਂਕਿ ਜਿਹੜਾ ਮਨ ਆ, ਜੀਵ ਆ, ਉਹ ਇੱਕ ਦੇ ਨਾਲ ਜੁੜ ਗਿਆ। ਉਹ ਗੁਰੂ ਸਾਹਿਬ ਜੀ ਵੀ ਕਹਿੰਦੇ ਵੀ ਤੁਸੀਂ ਇੱਕ ਦੇ ਨਾਲ ਜੁੜੋ, ਇੱਕ ਦੇ ਨਾਲ ਪਿਆਰ ਪਾਓ, ਇਹੀ ਤੁਹਾਨੂੰ ਅੱਗੇ ਜਾ ਕੇ ਸੁੱਖ ਦੇਵੇਗਾ।